ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਆਂਗੇ। ਛੇ ਤਾਂ ਹੀਫਰ ਵੱਛੀਆਂ ਨੇ ਤੇ ਦੋ ਔਸਰ ਕੱਟੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵਧੀਆ ਜਮਾਂ ਸੈੱਟ ਹੈ ਜੀ।
ਹੋਰ ਠੀਕ ਹੋ ਬਾਈ? ਕਿਵੇਂ ਚੱਲਦਾ ਬਾਈ ਕੰਮ?
ਪੂਰਾ ਵਧੀਆ ਕੰਮ ਆ ਜੀ। ਹੋਰ ਹਾਂਜੀ
ਠੀਕ ਆ। ਤੇ ਅੱਜ ਆਪਣੇ ਕੋਲੇ ਛੇ ਤਾਂ ਹੀਫਰ ਵੱਛੀਆਂ ਹਨਾ, ਦੋ ਕੱਟੀਆਂ ਨੇ।
ਹਾਂਜੀ, ਦੋ ਕੱਟੀਆਂ ਜੀ, ਕੱਲ ਵੇਚ ਗਈਆਂ ਦੋ ਤਿੰਨ ਕੱਟੀਆਂ ਤੇ ਤਿੰਨ ਗਾਈਆਂ ਵੇਚੀਆਂ, ਦੋ ਕੁੜ ਗੱਭਣ ਤੇ ਤਿੰਨ ਕੁ ਵੱਛੀਆਂ ਸੁਬਾਹ ਵੇਚਤੀਆਂ ਜੀ।
ਠੀਕ ਆ। ਤੇ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਪੈਂਦਾ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਬੋਡੇ ਨੰਗਲ ਜੀ, ਇੱਥੋਂ ਬਿਲਾਸਪੁਰ ਹਿੰਮਤਪੁਰਾ ਜੀ, ਇੱਧਰ ਬੱਧਨੀ ਕਲਾਂ ਤੇ ਉੱਧਰ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਤੇ ਬਾਈ ਇਧਰੋਂ ਆ ਬੱਚਿਆਂ ਤੋਂ ਸਟਾਰਟ ਕਰ ਦਈਏ।
ਹਾਂਜੀ ਹਾਂਜੀ।
ਜਿਹੜੀ ਆਪਾਂ ਸਾਹਮਣੇ ਬੱਚਾ ਦੇਖ ਰਹੇ ਹਾਂ, ਕਿੰਨੇ ਕੁ ਟਾਈਮ ਦਾ ਬਾਈ?
ਇਹ ਵੀਰੇ ਹੋਊਗਾ ਤਿੰਨ ਸਾਢੇ ਤਿੰਨ ਮਹੀਨੇ ਦਾ ਬੱਚਾ, ਪੂਰਾ ਟੌਪ ਦਾ ਬੱਚਾ ਵੀਰੇ।
ਠੀਕ ਆ। ਕਿਆ ਬਾਤ ਆ ਬਾਈ, ਸਮਾਂ ਬਹੁਤ ਆ ਹਨਾ।
ਐ ਨੀ ਸਮਾਂ ਬਹੁਤ ਆ ਵੀਰੇ, ਉਹਨਾਂ ਨੇ ਦੱਸਣ ਵਾਲਾ ਸੱਤ ਅੱਠ ਸੌ ਰੁਪਏ ਦਾ ਟੀਕਾ ਹੀ ਭਰਾਇਆ ਸੀਗਾ।
ਹੂੰ ਠੀਕ ਆ। ਝੋਲੀ ਬਾਈ ਚੈੱਕ ਕਰੋ, ਇੱਕ ਨੰਬਰ ਝੋਲੀ ਆ।
ਚੰਗੀ ਨਸਲ ਦਾ।
ਕਿਆ ਬਾਤ ਆ ਬਾਈ, ਬਰੀਡ ਫੁੱਲ ਆ।
ਹਾਂਜੀ,
ਖੋਲੀ ਬਾਈ ਆਪਣੇ ਖੋਲ ਕੇ ਮਾੜਾ ਜਿਹਾ ਤੋਰ ਦੇ।
ਬਹੁਤ ਟੌਪ ਦਾ।
ਫੁੱਲ ਬਰੀਡ ਦਾ ਬੱਚਾ ਬਈ, ਐ ਲਾ ਲਓ ਫੁੱਲ ਪਲਿਆ ਵਾਗਾ, ਜਿਵੇਂ ਇੰਨੀ ਤਿੰਨ ਕੁ ਮਹੀਨਿਆਂ ਦੀ ਉਮਰ ਆ ਹਨਾ, ਉਸ ਹਿਸਾਬ ਨਾਲ ਬਹੁਤ ਚੰਗਾ ਕੱਦ ਆ।
ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਬਣੂਗਾ ਵੀਰੇ, ਬਹੁਤ ਟੌਪ ਦਾ ਬੱਚਾ।
ਕਿਆ ਬਾਤ ਆ ਬਈ, ਗੋਲ ਗੋਲ ਦਾ ਬੱਚਾ। ਕਿਆ ਬਾਤ ਆ, ਪਲਿਆ ਪਲਿਆ ਬਹੁਤਾ, ਪ੍ਰਿੰਟ ਬੜਾ ਚੰਗਾ ਬੱਚੇ ਦਾ ਹਨਾ।
ਦੇਖੋ ਲੈ। ਹਾਂਜੀ ਹਾਂਜੀ ਹਾਂਜੀ, ਪੂਰਾ ਚਾਰ ਹੀ ਥਣ ਦੇਖੋ ਬੱਚੇ ਦੇ।
ਹੂੰ ਨਗੀਨਾ ਬੱਚਾ ਗਾ ਇੱਕ ਤਰ੍ਹਾਂ ਦਾ। ਫੇਸ ਬਿਊਟੀ ਚੈੱਕ ਕਰੋ, ਕਿਆ ਬਾਤ ਆ ਬਈ, ਬਰੀਡ ਬੱਚੇ ਚੈੱਕ ਕਰੋ, ਫੇਸ ਬਿਊਟੀ ਬੜੀ ਕਮਾਲ ਦੀ ਆ।
ਹੂੰ ਹੂੰ ਆਈ ਨਹੀਂ ਵੀਰੇ, ਦੇਖੋ ਕਿੰਨੀ ਸ਼ਾਈਨਿੰਗ ਆ ਬੱਚੇ ਦੀ, ਪੂਰੇ ਟੌਪ ਦਾ ਬੱਚਾ ਇਹ।
ਹੂੰ ਲੈ ਚੱਲ ਆਪਣੇ ਮੋੜ ਲਿਆ ਬਈ। ਮੈਂ ਕਹਿਣਾ ਕਿਆ ਬਾਤ ਆ, ਕੋਈ ਗੱਲ ਹੀ ਹੈ ਨਹੀਂ, ਪੱਧਰੀ ਬੜਾ ਬੱਚਾ ਯਾਰ। ਕੀ ਮੁੱਲ ਆਮਣੇ ਫਿਰ ਦੇਣ ਲੈਣ ਜਾ ਹੁਣ?
ਹਾਂਜੀ ਹਾਂਜੀ ਹਾਂਜੀ, ਮੁੱਲ ਲੈਣ ਦੇਣ ਵਾਲਾ ਤੇ ਪੈਂਹਠ ਸੌ ਰੁਪਏ ਚ ਦੇ ਦਾਂਗੇ ਵੀਰੇ।
ਪੈਂਹਠ ਸੌ ਚ ਲੈ ਬਾਈ, ਜਮਾ ਲਾ ਲਓ ਵੀ ਜਾਇਜ਼ ਮੁੱਲ ਹੀ ਕਰਿਆਗਾ।
ਹਾਂਜੀ ਬਾਈ, ਹੂੰ ਜਮਾ ਜਾਇਜ਼ ਹੀ ਮੁੱਲ ਹੋਣਗੇ ਵੀਰੇ। ਉਦੋਂ ਆਪਣੀ ਜਾਇਜ਼ ਮੁੱਲ ਹੁੰਦੇ ਕਰਕੇ ਉਦੋਂ ਆਪਾਂ ਬਸ ਮੰਨ ਕੇ ਚਲੋ ਦੋ ਕੁ ਘੰਟੇ ਚ ਆਪਾਂ ਵਿਹਲੇ ਹੋ ਗਏ ਸੀ ਉਧਰ ਵਾਲੀ ਵੀਡੀਓ ਚ।
ਹੂੰ ਠੀਕ ਆ, ਫ੍ਰੀ ਹੋ ਗਏ ਸੀ ਦੋ ਘੰਟਿਆਂ ਚ।
ਮੁੜ ਕੇ ਉਸ ਵੀਡੀਓ ਤੋਂ ਮਗਰੋਂ ਛੇ ਸੱਤ ਲੱਖ ਮਗਰੋਂ ਵੇਚੇ ਆਪਾਂ, ਅੱਜ ਸੁਬਾਹ ਵੇਚੇ ਆ ਤੇ ਕੱਲ ਵੇਚਤੇ ਸੀ ਬਾਈ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ। ਹੂੰ
ਤੇ ਅੱਗੇ ਆਪਣੇ ਦੋ ਨੰਬਰ ਬੱਚਾ ਬਾਈ,
ਇਹ ਵੀਰੇ ਜਰਸੀ ਪੰਜਾਬ ਵਾਲੀ ਪਿਓਰ ਬੱਚਾ ਹੈ, ਚਾਰਾਂ ਮਹੀਨਿਆਂ ਦਾ ਬੱਚਾ, ਪੂਰਾ ਟੌਪ ਦਾ।
ਚਾਰਾਂ ਮਹੀਨਿਆਂ ਦਾ।
ਨਾਲੇ ਝੋਲੀ ਦੇਖੋ
ਬਰੀਡ ਬਾਈ ਬੱਚੇ ਦੀ ਚੈੱਕ ਕਰੋ, ਲੰਮਾ ਚੈੱਕ ਕਰੋ ਬੱਚਾ, ਬਾਕੀ ਫੇਸ ਕੁਆਲਿਟੀ ਚੈੱਕ ਕਰਾ ਬਾਈ। ਲੈ ਬਾਈ ਫੇਸ ਚੈੱਕ ਕਰੋ, ਛੋਟਾ ਛੋਟਾ ਕੰਨ ਆ, ਬੁੱਧੀਵਾਦੀ ਨਾਲ ਜੇ ਗੱਲ ਕਰੀਏ ਫੁੱਲ ਕਮਾਲ ਦੀ ਹੈਗੀ।
ਨਾ, ਨਾਲੇ ਚਾਰ ਹੀ ਥਣ ਹੋਣਗੇ। ਲੈ ਦੇਖੋ ਥਣ ਦੇਖ ਲਓ ਬੱਚੀ ਦੇ, ਇਹੋ ਜਿਹੇ ਥਣ ਦੇ ਲਾ, ਇਹੋ ਜਿਹੀ ਬੱਚੀ ਪੰਦਰਾਂ ਪੰਦਰਾਂ ਮਹੀਨਿਆਂ ਦੇ ਥਣ ਕੱਢਦੀ ਹੈ।
ਤੇ ਬਾਕੀ ਆਪਾਂ ਥਣ ਚੈੱਕ ਕਰਾਉਣੇ ਆ। ਕਿਆ ਬਾਤ ਆ ਯਾਰ, ਮੈਂ ਕਹਿਣਾ ਗੱਬਣਾ ਦੇ ਥਣ ਨਹੀਂ ਹੁੰਦਾ ਇਹ ਜਿਹਾ।
ਦੇਖ ਲਓ ਚਾਰਾਂ ਮਹੀਨਿਆਂ ਦੇ ਬੱਚੇ ਕੱਢਿਆ ਥਣ, ਕਿੰਨੀ ਟੌਪ ਦੇ ਬੱਚਾ ਲੈ।
ਹੂੰ ਸਹੀ ਗੱਲ ਆ। ਕੀ ਮੁੱਲ ਆਮਣੇ ਫਿਰ ਇਹਦਾ?
ਇਹ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਓ ਵੀਰੇ, ਇਹ ਸੱਤ ਹਜ਼ਾਰ ਚ ਬੱਚੀ ਦੇ ਦੇਣੀ।
ਹੂੰ ਸੱਤ ਹਜ਼ਾਰ ਦੀ। ਤੇ ਜੇ ਕੋਈ ਜੋੜਾ ਲਊ ਬਾਈ?
ਹਾਂਜੀ, ਜਰਸੀ ਬੱਚੀ ਬੱਚਾ ਜੋੜਾ ਆਪਾਂ ਦੇ ਦਾਂਗੇ ਵੀਰੇ ਬਾਰਾਂ ਹਜ਼ਾਰ ਦਾ, ਜੋੜਾ ਬਾਰਾਂ ਹਜ਼ਾਰ ਦਾ ਬੱਚਿਆਂ ਦਾ ਦੇ ਦੇਣਾ।
ਬਾਰਾਂ ਹਜ਼ਾਰ ਦਾ। ਆ ਲਓ ਬਾਈ, ਆਫਰ ਵਾਲੇ ਕੰਮ ਹੀ ਕਰੀ ਜਾਂਦਾ ਬਾਈ ਅਮਨ। ਅੱਗੇ ਵੀ ਇਹਦੇ ਇਹੋ ਜਿਹੇ ਮਤਲਬ ਆਫਰ ਹੀ ਹੁੰਦੇ ਆ ਇੱਕ ਤਰ੍ਹਾਂ ਦੇ।
ਹੂੰ ਮੈਂ ਆਫਰ ਹੀ ਸਮਝ ਬੰਦਾ।
ਹੂੰ ਬੱਚਿਆਂ ਦੀ ਕੁਆਲਿਟੀ ਬਾਈ ਚੈੱਕ ਕਰੋ।
ਕੁਆਲਿਟੀ ਬਹੁਤ ਟੌਪ ਦੀ ਆ ਵੀਰੇ, ਪੰਜਾਬ ਵਾਲੀ ਜਰਸੀ ਆ, ਆਏ ਨਹੀਂ ਹੋਊਗਾ ਲੈ।
ਹੂੰ ਠੀਕ ਆ, ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ ਲੱਗਿਆ ਵਾ।
ਬੱਚੀ ਦੇ ਦਿਲ ਚਾਰ ਹੀ ਥਾਣਾ, ਕੋਈ ਪੰਜਵਾਂ ਥਾਣਾ ਹੋਊ। ਹਾਂਜੀ, ਤਿੰਨ ਨੰਬਰ ਬੱਚਾ ਵੀਰੇ ਪਿਓਰ ਇਹ ਗਿਆਰਾਂ ਬਾਰਾਂ ਮਹੀਨੇ ਦਾ ਬੱਚਾ ਇਹ।
ਅੱਗੇ ਆਪਣੇ ਤਿੰਨ ਨੰਬਰ ਬਾਈ, ਗਿਆਰਾਂ ਬਾਰਾਂ ਮਹੀਨੇ ਦਾ, ਟੀਕੇ ਤੇ ਕਾਬਲੀ ਆ ਯਾਰ ਹਨਾ।
ਹਾਂਜੀ ਹਾਂ, ਆਹ ਦੇਖੋ ਲੈ, ਦੋ ਮਹੀਨੇ ਸਾਂਭ ਕੇ ਪੂਰਾ ਟੀਕਾ ਲੈਣ ਨਾਲੇ ਨਸਲ ਅਕਲ ਦੇਖ ਲਓ ਲੈ, ਸਾਰੀ ਖੀਰੀ ਖੀਰੀ ਬੱਚੀ ਆ ਇਹ, ਦੇਖ ਲਓ ਲੈ।
ਮੈਂ ਕਹਿਣਾ ਕਿਆ ਬਾਤ ਆ ਬਾਈ, ਲੰਮੀ ਚੈੱਕ ਕਰੋ ਬੱਸੀ ਦਾ ਪ੍ਰਿੰਟ ਚੈੱਕ ਕਰੋ, ਸੁਨੱਖ ਬਣਾ ਚੈੱਕ ਕਰੋ। ਠੀਕ ਆ, ਖੀਰਾ ਬੱਚਾ ਬਾਈ ਦੰਦਾਂ ਚੋਂ ਹਜੇ, ਬਾਕੀ ਪਲੀ ਵੀ ਬਹੁਤ ਆ ਹਨਾ ਬਾਈ, ਬਰੀਡ ਬੜੀ ਆ ਬਾਈ।
ਹਾਂਜੀ ਲੈ, ਪਲੀ ਬਹੁਤ ਆ ਬੱਚੀ ਲੈ,
ਪ੍ਰਿੰਟ ਚੈੱਕ ਕਰੋ, ਸੁਨੱਖ ਪੁਣਾ ਨਾ ਫੁੱਲ ਆ ਬੱਸੀ, ਲੰਮੀ ਲੰਮੀ ਚੈੱਕ ਕਰੋ ਫੁੱਲ ਆ।
ਨਾਲੇ ਥਣ ਦੇਖ ਲਓ ਚਾਰ ਹੀ ਹੋਣਗੇ, ਆਏ ਨਹੀਂ ਹੋਊਗਾ, ਥਣ ਮੋਟੇ ਮੋਟੇ ਥਣ ਹੋਣਗੇ, ਪੂਰਾ ਟੌਪ ਦਾ ਬੱਚਾ ਹੋਊ, ਜਿਹਨੇ ਘਰੇ ਰੱਖ ਕੇ ਪਾਲਣਾ ਨਾ ਬੱਚਾ, ਦੋ ਮਹੀਨੇ ਤਿਆਰ ਹੁੰਦਾ ਬੱਚਾ।
ਕਿਆ ਬਾਤ ਆ ਬਾਈ, ਬੜਾ ਚੰਗਾ ਥਣ ਲੱਗਿਆ ਹਨਾ। ਹੂੰ ਸਹੀ ਗੱਲ ਆ ਬਾਈ। ਤੇ ਆਪਣੇ ਫਿਰ ਕੀ ਮੁੱਲ ਰਹੂ? ਹੂੰ
ਐ ਜੇ ਬੱਚੇ ਦਾ ਚਾਲੀ ਚਾਲੀ ਹਜ਼ਾਰ ਰੁਪਏ ਮੁੱਲ ਕਰਦੇ ਆ, ਹਰੇਕ ਬੰਦਾ ਵੀਡੀਓ ਦੇਖ ਕੇ ਆਪਣਾ ਨਾਗ ਲੈ ਲੇ ਕੋਈ ਵੀ।
ਹੂੰ ਕੀ ਮੁੱਲ ਆ ਫਿਰ ਆਪਣੇ?
ਮੁੱਲ ਇਹਦਾ ਕਿੰਨਾ ਕਰਾ ਲਓ ਵੀਰੇ, ਇਹ ਵੀਹ ਹਜ਼ਾਰ ਚ ਬੱਚਾ ਦੇ ਦੇਣਾ।
ਹੂੰ ਵੀਹ ਹਜ਼ਾਰ ਚ।
ਹਾਂਜੀ ਬਾਈ, ਲਓ ਆਹ ਦੇਖ ਲਓ ਜਾਤ ਕੁਆਲਿਟੀ ਬੱਚੇ ਦੀ ਦੇਖੋ ਲੈ,
ਕਿਆ ਬਾਤ ਆ ਬਾਈ, ਬਰੀਡ ਚੈੱਕ ਕਰੋ, ਬੱਚਾ ਲੰਮਾ ਲੰਮਾ ਚੈੱਕ ਕਰੋ, ਫੁੱਲ ਬਰੀਡ ਆ, ਫੁੱਲ ਬਲੀ ਵੀ ਆ, ਸੁਨੱਖ ਪੁਣੇ ਦੀ ਗੱਲ ਕਰੀਏ ਫੁੱਲ ਆ।
ਆਏ ਨਹੀਂ ਹੋਊਗਾ ਲੋਕਾਂ ਕੋ ਪੈਂਤੀ ਪੈਂਤੀ ਹਜ਼ਾਰ ਮੰਗਣਾ, ਪੈਂਤੀ ਪੈਂਤੀ ਲੋਕੀ ਮੰਗਦੇ ਆ ਜੇ ਬੱਚੇ ਦਾ।
ਹੂੰ ਬਾਈ ਉਹੀ ਗੱਲ ਆ ਬਾਈ ਵੀ ਦੋ ਮਹੀਨੇ ਸਾਂਭ ਕੇ ਟੀਕੇ ਤੇ ਕਾਬਲ।
ਹਾਂ, ਬਾਅਦ ਛੋਟੀਆਂ ਵੀਡੀਓ ਤੇ ਪੈਂਦੇ, ਆਏ ਨਹੀਂ ਹੈਗਾ ਵੀਡੀਓ ਦੇਖ ਕੇ ਆਸੇ ਪਾਸੇ ਫੇਰ ਆਪਣੀ ਚੀਜ਼ ਲਵੇ ਲੈ, ਆਏ ਨਹੀਂ ਹੋਊਗਾ ਲੈ।
ਠੀਕ ਆ, ਲੈ ਚੱਲ ਬਾਈ ਬੰਦ ਆਪਣੇ।
ਤੋਰਾ ਤਾਰਾ ਪੂਰੀ ਦੇਖ ਲਓ ਲੈ, ਦੋ ਮਹੀਨੇ ਚ ਪੂਰੇ ਟੀਕਾ ਲੈਣ ਵਾਲੀ ਕਾਬਲ ਹੋ ਜਾਊਗਾ, ਜਿਹਨੇ ਸਾਂਭਣੀ ਹੈ ਦੋ ਤਿੰਨ ਗੱਟੇ ਪਾਤੇ ਨਾ, ਪੂਰੀ ਟੌਪ ਦੀ ਬੱਚੀ ਬਣੂਗੀ ਨਾਲੇ।
ਕਿਆ ਬਾਤ ਆ ਬਾਈ, ਲੰਮੀ ਲੰਮੀ। ਹੂੰ ਸਹੀ ਗੱਲ ਆ ਬਾਈ,
ਹਾਂ, ਆਏ ਨਹੀਂ ਹੋਊਗਾ ਕਿਸੇ ਪਾਸੋਂ ਖੁੰਝੀ ਆ।
ਸਹੀ ਗੱਲ ਆ।
ਹਾਂਜੀ,
ਅੱਗੇ ਆਪਣੇ ਚਾਰ ਨੰਬਰ ਬੱਚਾ ਬਾਈ,
ਇਹ ਵੀਰੇ ਹੈਗੀ ਉਮਰ ਪੰਦਰਾਂ ਸੋਲਾਂ ਮਹੀਨਿਆਂ ਦੀ ਵੀਰੇ, ਇਹ ਦੋਨ ਤੇ ਕੱਢਣ ਲੱਗ ਗਈ, ਦੋਨ ਤੋਂ ਕੋਈ ਮੰਨ ਕੇ ਲਵੇ ਬਾਈ, ਆਪਾਂ ਤਾਂ ਨਹੀਂ ਹੁੰਦਾ, ਸਿੱਧੀ ਗੱਲ ਆ, ਜਿਹੜੀ ਗੱਲ ਹੈਗੀ ਉਹ ਕਹਿ ਕੇ ਦੇਵਾਂਗੇ।
ਦੋ ਤੇ। ਹੂੰ
ਬੱਚੀ ਦੇ ਬੱਚੀ ਦੀ ਦੇ ਲੋ,
ਕਿਆ ਬਾਤ ਆ, ਫੇਸ ਬਿਊਟੀ ਬਾਈ ਚੈੱਕ ਕਰੋ, ਬੱਚੇ ਦੀ ਪ੍ਰਿੰਟ ਚੈੱਕ ਕਰੋ, ਬੱਚੇ ਦਾ ਸੁਨੱਖ ਪਣਾ ਚੈੱਕ ਕਰੋ, ਕਿਆ ਬਾਤ ਆ।
ਕੱਦ ਤਾਂ ਥੋੜਾ ਦਰਮਿਆਨਾ ਜਿਹਾ ਹੋਊਗਾ, ਦੇਖ ਲਓ ਬੱਚੀ ਬਹੁਤ ਟੌਪ ਦੀ ਬਣੂਗੀ ਇਹ, ਆਇਆ ਨਹੀਂ ਹੋਊਗਾ ਲੈ।
ਹੂੰ ਸਹੀ ਗੱਲ ਆ, ਚੰਗੀ ਸਮਾਈ ਤੇ ਪਾਲੀ ਨਾ ਤਾਂ ਗੱਲਾਂ ਕੁਛ ਹੋਰ ਹੀ ਹੋਣਗੀਆਂ।
ਬੱਚੀ ਦੋ ਮਹੀਨੇ ਦੇ ਪੂਰਾ ਟੀਕਾ ਇਹ ਵੀ ਲੈਣ ਵਾਲੀ ਆ, ਜੇ ਕਿਨੇ ਸਾਂਭਣੀ ਆ ਬੱਚੀ ਲੈ, ਠੰਡੀ ਠੰਡੀ ਇੰਨੀ ਆ ਜਿੰਨੀ ਮਰਜ਼ੀ, ਜਿਹਨੇ ਘਰੇ ਰੱਖਣੇ ਬੱਚੇ ਸ਼ੌਂਕ ਨਾਲ, ਇਹੋ ਜਿਹੇ ਬੱਚਿਆਂ ਦੇ ਚਾਲੀ ਚਾਲੀ ਮੁੱਲ ਕਰਦੇ ਆ, ਇੰਨਾ ਪ੍ਰਿੰਟ ਨਹੀਂ ਮਿਲਣਾ ਨਾ ਇਹੋ ਜਿਹਾ ਰੇਟ ਮਿਲੇ ਆਪਾਂ ਨੂੰ।
ਲੈਣ ਵਾਲੀ ਆ ਮੜੀ ਰੋਕੀ ਥਾਂ ਤੇ ਕਿਆ ਬਾਤ ਆ ਬਾਈ, ਬਾਕੀ ਥਣ ਬਹੁਤ ਚੰਗਾ ਹਨਾ। ਹੂੰ ਸੁਨੱਖ ਪਣਾ ਬੱਸੀ ਚ ਬਹੁਤ ਆ। ਕੀ ਮੁੱਲ ਆ ਫਿਰ?
ਹਰੇਕ ਬੰਦਾ ਕਹਿੰਦਾ ਵਾ, ਹਰੇਕ ਦੀ ਬੁੱਕਲ ਵਾਲਾ ਹੋਊਗਾ।
ਕੀ ਮੁੱਲ ਆ ਫਿਰ ਆਪਣੇ?
ਰੇਟ ਇਹਦਾ ਨਾ ਵੀਰੇ ਵੀਹ ਕਰਨਾ ਨਾ ਪੰਦਰਾਂ ਕਰਨਾ, ਬਾਰਾਂ ਹਜ਼ਾਰ ਚ ਬੱਚੀ ਦੇ ਦੇਣੀ।
ਬਾਰਾਂ ਹਜ਼ਾਰ ਦੀ।
ਹਾਂ ਵੀਰੇ, ਬਾਰਾਂ ਹਜ਼ਾਰ ਚ ਬੱਚੀ ਦੇ ਦੇਣੀ ਆ, ਕੋਈ ਫੋੜ ਛਾਂਗ ਨਹੀਂ ਬੱਚੀ ਦੀ, ਚਾਰ ਹੀ ਥਣ ਹੋਣਗੇ ਲੈ, ਠੰਡੀ ਇੰਨੀ ਆ ਬੱਚੀ ਲੈ ਲੈ
ਕਿਆ ਬਾਤ ਆ ਬਾਈ। ਹੂੰ ਬਾਈ ਜਮਾ ਬਾਈ ਨੇ ਆ ਮੰਨ ਲਓ ਜਾਇਜ਼ ਮੁੱਲ ਕਰਤਾ। ਕਿਆ ਬਾਤ ਆ ਬਾਈ, ਲੈ ਚੈੱਕ ਕਰੋ, ਮੁੱਲ ਵੀ ਬਾਈ ਨੇ ਜਾਇਜ਼ ਕੀਤਾ।
ਜੈ ਜੀ ਮੁੱਲ ਕੀਤਾ।
ਤੇ ਆਪਣੇ ਜੇ ਕੋਈ ਜੋੜਾ ਇਕੱਠਾ ਲਊ ਦੋਨਾਂ?
ਜੋੜਾ ਆਪਾਂ ਇਕੱਠਾ ਵੀਰੇ ਤੀਹ ਦਾ ਦੇ ਦੇਣਾ।
ਚੱਕੋ ਬਾਈ, ਆਫਰ ਵਾਲਾ ਕੰਮ ਹੀ ਆ ਜਮਾ।
ਹਾਂ
ਜੋੜਾ ਬਾਈ ਕਹਿੰਦਾ ਆਪਾਂ ਤੀਹ ਦਾ ਦੇ ਦਿਆਂਗੇ ਹਨਾ।
ਹਾਂ, ਤੀਹ ਹਜ਼ਾਰ ਦਾ ਦੇ ਦੇਣਾ।
ਠੀਕ ਆ, ਬੰਦੇ ਬਾਈ ਇਹਨੂੰ ਵੀ ਆਪਣੇ।
ਹਾਂਜੀ, ਨਾਲੇ ਤੇ ਲਾ ਥੋੜੀ ਸਾਂਭ ਵਾਲੀਆਂ ਬੱਚਿਆਂ ਦੀ ਸਾਂਭ ਤੇ ਕਿਸੇ ਨੇ ਨਾ ਦੋ ਦੋ ਮਹੀਨੇ ਨੂੰ ਤਿਆਰ ਹੋ ਕੇ ਬੱਚਿਆਂ ਜਿਹਨਾਂ ਮਰਜ਼ੀ ਜਿੰਨਾ ਮਰਜ਼ੀ ਮੁੱਲ ਕੱਢੀ ਚੱਲੇ ਅਗਲਾ।
ਹੂੰ ਸਹੀ ਗੱਲ ਆ ਬਾਈ।
ਆਪਣੀ ਪੀੜ ਚੱਲ ਇੰਨਾ ਮੁੱਲ ਨਹੀਂ ਹੁੰਦਾ, ਲੋਕਾਂ ਕੋਲੇ ਜਾਂਦੀਆਂ ਹੀ ਆਪਣੀਆਂ ਬੱਚੀਆਂ।
ਅੱਗੇ ਬਾਈ ਆਪਣੇ ਪੰਜ ਨੰਬਰ।
ਇਹ ਵੀਰੇ ਹੋਊਗਾ ਮੰਨ ਕੇ ਚੱਲ ਨੌ ਅੱਠ ਨੌ ਮਹੀਨਿਆਂ ਦਾ ਬੱਚਾ।
ਠੀਕ ਆ।
ਇਹਦੇ ਸਿੰਗ ਵੀ ਆ, ਇਹਦਾ ਮੂੰਹ ਮੂੰਹ ਦਿਖਾ ਦੇ ਮਾੜਾ ਜਿਹਾ ਬਿੰਗਾ ਬਾਈ, ਤੋਤੇ ਜਿਹੇ ਵਾਂਗੂ ਬਿੰਗਾ, ਕੋਈ ਹੋਰ ਕੋਈ ਪ੍ਰੋਬਲਮ ਨਹੀਂ ਬਾਈ।
ਅੱਛਾ, ਠੀਕ ਆ,
ਜਿਹੜੀ ਗੱਲ ਉਹ ਕਹਿ ਕੇ ਦੇਣੀ ਆਪਾਂ, ਸਿੱਧੀ ਜੀ ਗੱਲ ਆ ਆਪਣੀ, ਤਾਂ ਇਹ ਗੱਲ ਨਹੀਂ ਹੈਗੀ ਕਿ ਅਗਲਾ ਕੋਲੇ ਆ ਕੇ ਕਹੂਗਾ।
ਠੀਕ ਆ। ਹੂੰ
ਆਪਾਂ ਜਿਹੜੀ ਗੱਲ ਹੋਊ ਆਪਾਂ ਆਪਣੀ ਆਦਤ ਆ ਉਹੀ ਕਹਿ ਕੇ ਦੇਣੀ ਬਾਈ।
ਠੀਕ ਆ। ਉਹ ਖਾਣ ਖੂਣ ਚ ਕੋਈ ਚੱਕਰ ਤਾਂ ਨਹੀਂ?
ਪੂਰੀ ਓਕੇ ਆ ਵੀਰੇ, ਉਹ ਜੀ ਕੋਈ ਦਿੱਕਤ ਨਹੀਂ ਪਾਉਂਦੀ। ਹੁਣ ਖਾਂਦੀ ਦੇਖ ਲਓ, ਹੁਣ ਆਪਾਂ ਉਹ ਆਦਤ ਨਹੀਂ ਹੈਗੀ।
ਠੀਕ ਆ। ਲੈ ਬਾਈ ਬੱਸੀ ਦੇਖੋ ਗੋਲ ਗੋਲ ਪਈ ਆ। ਵੈਸੇ ਬਾਈ ਨੇ ਉਹ ਦੱਸ ਹੀ ਦਿੱਤਾ, ਕਹਿੰਦਾ ਮੂੰਹ ਵਿੰਗਾ ਜਾ ਮਾੜਾ ਜਾ।
ਹਾਂ, ਜੇ ਮੂੰਹ ਵਿੰਗਾ ਨਾ ਹੁੰਦਾ ਬੱਚੀ ਵੀਹ ਹਜ਼ਾਰ ਦੀ ਸੀ।
ਬਾਕੀ ਆਪਾਂ ਰੋਕੀ ਮਾੜੀ ਜੀ, ਥਣ ਝੋਲੀ ਆਪਾਂ ਚੈੱਕ ਕਰਾ ਦਈਏ।
ਲਓ ਥਣ ਝੋਲੀ ਦਿਖਾ ਦਿਓ,
ਲੈ ਬਾਈ ਥਣ ਝੋਲੀ ਚੈੱਕ ਕਰੋ, ਇੱਕ ਨੰਬਰ ਝੋਲੀ ਆ। ਮੈਂ ਕਹਿੰਦਾ ਝੋਲੀ ਬਹੁਤ ਚੰਗੀ ਆ ਬਾਈ।
ਲੈ ਦਿਖਾ ਦਿਓ ਝੋਲੀ ਹੁਣ ਟਿਕਾ ਕੇ ਦਿਖਾਤੀ ਨਾ, ਚਾਰ ਹੀ ਥਣ ਹੋਣਗੇ।
ਹਾਂ ਬਾਈ ਦਿਖਾਤੀ। ਹੂੰ ਕੀ ਮੁੱਲ ਆਪਣੇ ਫਿਰ?
ਮੁੱਲ ਇਹਦਾ ਕਿੰਨਾ ਕਰੀਏ ਵੀਰੇ? ਪੈਂਹਠ ਸੌ ਚ ਬੱਚੀ ਦੇਣੀ ਆਪਾਂ।
ਪੈਂਹਠ ਸੌ ਦੀ
ਹਾਂ, ਉਹਦੇ ਚ ਮਾਣ ਤਾਣ ਕਰਾਂਗੇ, ਲੋਕਾਂ ਵਾਂਗੂ ਨਹੀਂ ਹੈਗਾ ਪੰਦਰਾਂ ਪਹਿਲਾਂ ਮੁੱਲ ਕਰ ਦੋ ਮੁੜ ਕੇ ਘਟੀ ਚੱਲੋ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਸੌ ਦੀ।
ਮੁੱਲ ਆਪਣੇ ਜਾਇਜ਼ ਹੁੰਦੇ ਕਰਕੇ ਸਾਰੇ ਪਸ਼ੂ ਵਿਕਦੇ ਆ ਬਾਈ।
ਠੀਕ ਆ ਬਾਈ। ਹੂੰ
ਕੀ ਫਾਇਦਾ ਐਵੇਂ ਕਹਿੰਦੇ ਆ, ਇਹੋ ਜਿਹੀ ਬੱਚੀ ਦਾ ਅਗਲਾ ਕਹਿੰਦਾ ਫੋਨ ਤੇ ਕਰਾਂਗੇ।
ਠੀਕ ਆ।
ਜਿਹੜੀ ਆਪਾਂ ਤਿੰਨ ਨੰਬਰ ਤੇ ਬੱਚੀ ਦਿਖਾਈ ਹੈ, ਚਾਰ ਤੇ ਤਿੰਨ ਤੇ ਚਾਰ, ਇਹੋ ਜਿਹੀ ਬੱਚਿਆਂ ਦੇ ਲੋਕੀ ਕਹਿੰਦੇ ਫੋਨ ਤੇ ਕਰਾਂਗੇ।
ਹੂੰ
ਅਗਲਾ ਪੱਠੇ ਖਾਣੀ ਖੂਣੀ ਦੇਖ ਲਓ, ਲੈ ਆਇਆ ਨਹੀਂ ਹੈਗਾ।
ਹੂੰ ਕਿਆ ਬਾਤ ਆ। ਅੱਗੇ ਬਾਈ ਪੰਜ ਛੇ ਨੰਬਰ।
ਛੇ ਨੰਬਰ ਬੱਚੀ ਇਹ ਵੀਰੇ ਜਾਣੀ ਕਿ ਹੋਊਗੀ ਮੰਨ ਕੇ ਸਤਾਰਾਂ ਅਠਾਰਾਂ ਮਹੀਨੇ ਦੇ ਉੱਤੇ ਹੀ ਬੱਚੀ ਦੇ ਸ਼ੈਨਿੰਗ ਤੇ ਬੱਚੀ ਤੇ ਟੀਕਾ ਵੀ ਭਰਾਇਆ ਵਾ ਬਾਈ।
ਬਰੀਡ ਤੇ ਸੈਨਿਕ ਬੜੀ ਆ ਯਾਰ। ਠੀਕ ਆ।
ਉਹ ਕਿਸਮਤ ਸੌ ਪਰਸੈਂਟ ਗੱਭਣ ਵੀ ਹੋ ਬੱਚੀ ਇਹ।
ਹੂੰ ਬਾਈ ਮੈਂ ਕਹਣਾ ਕਿਆ ਬਾਤ ਆ, ਟੌਪ ਬਰੀਡ ਆ।
ਥਣ ਦਿਖਾ ਦੇ ਨਾਲੇ ਪੂਰੇ ਟੌਪ ਦੀ ਬਰੀਡ ਵਾਲੀ ਆ। ਇਹੋ ਜਿਹੀ ਬੱਚੀ ਅਗਲਾ ਕਹਿੰਦਾ ਵੀ ਫਾਰਮ ਵਾਲੀ ਆ, ਆਪਾਂ ਘਰੇਲੂ ਘਰੋਂ ਬੱਚੀਆਂ ਲਈਆਂ।
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਮਣੇ।
ਇਹਨੂੰ ਪੱਚੀ ਛੱਬੀ ਦਿਨ ਹੋ ਗਏ ਪੂਰਾ ਟੀਕਾ ਲੈਣ।
ਬਰੀਡ ਬਾਈ ਚੈੱਕ ਕਰੋ ਬੱਸੀ ਦੀ, ਇੱਕ ਨੰਬਰ ਬਰੀਡ ਆ।
ਲਓ ਲਓ ਆਏ ਨਹੀਂ ਟੀਕਾ ਲੱਗਿਆ ਵਾ ਸੌ ਪਰਸੈਂਟ ਬੱਚੀ ਗੱਭਣ ਹੋ ਗਈ, ਉਹਨਾਂ ਦਾ ਨਾੜ ਵਾਲਾ ਵੀ ਟੀਕਾ ਲੱਗਿਆ ਵਾ ਨਾਲੇ।
ਪਲੀ ਵੀ ਦੇਖੋ, ਸੈਨਿਕ ਬੜੀ ਆ, ਟੀਕਾ ਲੱਗਿਆ ਵਾ ਬਾਈ ਕਹਿੰਦਾ। ਠੀਕ ਆ।
ਹਾਂ, ਬਾਕੀ ਕਿਸਮਤ ਆ ਬਾਈ ਆਪਾਂ
ਆਪਣੇ ਲੰਮੀ ਲੰਮੀ ਬਹੁਤ ਆ ਬਾਈ ਹਨਾ।
ਲੰਬੀ ਬਹੁਤ ਆਪਾਂ ਖਾਲੀ ਕਰਕੇ ਦੇਣੀ ਅੱਜ ਦੀ ਘੜੀ।
ਠੀਕ ਆ।
ਚੈੱਕ ਹੋ ਗਈ ਬੱਚੀ ਤੇ ਕਿੰਨੇ ਦੀ ਹੋ, ਜਿੰਨਾ ਮਰਜ਼ੀ ਮੰਗ ਲਾ ਬੱਚੀ ਤੇ।
ਹੂੰ ਬਾਕੀ ਸੈਨਿਕ ਵਾਲੀ ਬੱਸੀ ਆ ਬਾਈ, ਪਲੀ ਵੀ ਬੜੀ ਆ, ਥਣ ਬਹੁਤ ਚੰਗਾ।
ਹੂੰ ਲੈ ਹੂੰ
ਬਾਕੀ ਜਦੋਂ ਪਲ ਗਈ ਉਦੋਂ ਕੁਛ ਹੋਰ ਹੀ ਨਹੀਂ ਜਾਊਗਾ। ਮੁੱਲ ਬਾਈ ਫਿਰ
ਹੂੰ ਮੁੱਲ ਦਾ ਕਿੰਨਾ ਕਰਾ ਲਾ ਵੀਰੇ, ਇਹ ਵੀ ਬਾਰਾਂ ਹਜ਼ਾਰ ਚ ਬੱਚੀ ਦੇ ਦੇਣੀ ਆਪਾਂ।
ਬਾਰਾਂ ਹਜ਼ਾਰ ਦੀ।
ਹਾਂ, ਬੱਚੀ ਦਾ ਥਣ ਦੇਖ ਲਓ ਕਿੰਨਾ ਮੋਟਾ ਲੱਗਿਆ ਲੈ।
ਬਾਈ ਮੈਂ ਕਹਿਣਾ ਕਿਆ ਬਾਤ ਆ, ਲੈ ਬੜਾ ਚੰਗਾ ਥਣ, ਮੁੱਠੀ ਵਾਲਾ ਥਣ ਤਿਆਰ ਕਰੂਗੀ ਜਦੋਂ ਕਰਮ ਵਾਲੀ ਤਿਆਰ ਕਰੂ।
ਹਾਂਜੀ ਹਾਂਜੀ, ਬਾਕੀ ਇਹਦੀ ਉਮਰ ਵਾਹਵਾ ਹੋਊਗੀ, ਸਤਾਰਾਂ ਅਠਾਰਾਂ ਮਹੀਨੇ ਦੀ ਹੋਊਗੀ, ਅਠਾਰਾਂ ਕੁ ਮਹੀਨੇ ਦੱਸਿਆ ਆਪਾਂ ਨੂੰ।
ਠੀਕ ਆ।
ਹੂੰ
ਤੇ ਅੱਗੇ ਬਾਈ ਨਗੀਨੇ ਕੱਟੀਆਂ ਆ ਗਈਆਂ ਦੋ।
ਹਾਂਜੀ, ਇਹ ਕੱਟੀਆਂ ਵੀਰੇ।
ਕਿੰਨੀ ਕਿੰਨੀ ਉਮਰ ਦੀਆਂ ਬਾਈ ਇਹ?
ਇਹਦੀ ਉਮਰ ਹੈਗੀ ਹੈ ਵੀਰੇ ਤੇਰਾਂ ਕੁ ਮਹੀਨਿਆਂ ਦੀ ਬੱਚੀ ਦੀ ਕੱਟੀ ਦੀ ਓਰੀਜਨਲ, ਸਿੱਧੀ ਜੀ ਗੱਲ ਦੱਸਾਂ।
ਹੂੰ ਠੀਕ ਆ। ਹੂੰ ਫੇਸ ਬੜਾ ਪਿਆਰਾ ਯਾਰ ਹਨਾ, ਛੋਟਾ ਜਿਹਾ ਮੂੰਹ ਹੀ ਆ, ਨਾਲੋਂ ਹੀ ਸਿੱਧ ਮੋੜਦੀ ਆ।
ਹਾਂ, ਬਾਕੀ ਠੰਡੀ ਠੰਡੀ ਬਹੁਤ ਆ ਯਾਰ ਕੱਟੀ, ਆਏ ਨਹੀਂ ਲੈ ਇੰਨੀ ਠੰਡੀ ਲੈ ਲਪੂ ਚੱਕ ਲੂਗੀ।
ਹੂੰ ਪਤਲੀ ਇਹ ਪਿੰਡੇ ਦੀ ਆ ਨਾ।
ਥਣ ਚਾਰ ਹੀ ਹੋਣਗੇ ਲੈ ਬੱਚੀ ਦੇ ਕੱਟੀ ਦੇ।
ਲੈ ਬਾਈ ਚਾਰ ਥਾਣਾ, ਸਹੀ ਗੱਲ ਆ ਹਨਾ।
ਹਾਂ, ਚਾਰ ਹੀ ਥਣ ਹੋਣਗੇ
ਪਲੀ ਵੀ ਬੜੀ ਆ ਕੱਟੀ, ਕੱਟੀ ਦੀ ਕੁਆਲਿਟੀ ਚੈੱਕ ਕਰੋ। ਮਦਰ ਦਾ ਰਿਕਾਰਡ ਪਤਾ ਦੋਨਾਂ ਦਾ
ਵੀਰੇ। ਉਹ ਤਾਂ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦਿੱਤੇ ਵੀ, ਆਪਾਂ ਤਾਂ ਬਾਰਾਂ ਮੰਨ ਕੇ ਲਵੇ ਯਾਰ ਹਨਾ।
ਠੀਕ ਆ, ਬਾਕੀ ਇਹਦਾ ਅੰਦਾਜ਼ਾ ਹਨਾ। ਠੀਕ ਆ ਬਾਈ।
ਬਾਕੀ ਯਾਰ ਸੇਵਾ ਹੁੰਦੀ ਹੈ ਬਾਈ, ਸਿੱਧੀ ਜੀ ਗੱਲ ਆ।
ਹੂੰ ਲੈ ਚੱਲ ਆਪਣੇ
ਹਾਂ ਦੇਖੋ ਲੈ,
ਫੇਰ ਚੈੱਕ ਕਰੋ, ਬੜਾ ਚੰਗਾ। ਬਾਕੀ ਚਾਰ ਹੀ ਬਾਈ ਥਾਣਾ ਬਹੁਤ ਚੰਗਾ, ਸਮਝ ਮੈਂ ਫੁੱਲ ਆ ਦੋਵੇਂ,
ਦੇਖ ਲਓ, ਐ ਨੀ ਪਲੀ ਸੰਭੀ ਆ।
ਤੋਰਾ ਤਾਰਾ ਫੁੱਲ ਚੰਗਾ। ਕੀ ਮੁੱਲ ਆਮਣੇ ਫਿਰ ਦੇਣ ਲੈਣ ਬਾਈ?
ਮੁੱਲ ਦਾ ਕਿੰਨਾ ਕਰਾ ਲਓ ਵੀਰੇ, ਸੋਲਾਂ ਹਜ਼ਾਰ ਚੋਂ ਕੱਟੀ ਦੇ ਦੇਣੀ ਆ।
ਸੋਲਾਂ ਹਜ਼ਾਰ ਦੀ। ਤੇ ਜੇ ਕੋਈ ਜੋੜਾ ਇਕੱਠਾ ਲਵੇ
ਹਾਂ ਬਾਈ, ਜੋੜਾ ਇਕੱਠਾ ਲਵੇ ਆਪਾਂ ਵੀਰੇ ਛੱਤੀ ਹਜ਼ਾਰ ਦਾ ਦੇਣਾ ਹੀ ਦੇਣਾ।
ਛੱਤੀ ਹਜ਼ਾਰ ਦਾ, ਮਾਨ ਤਾਨ ਥੋੜਾ ਘਣਾ ਹੋ ਜੂ।
ਹਾਂਜੀ ਬਾਈ, ਹਾਂ ਮਾਨ ਤਾਨ ਕਰ ਦਾਂਗੇ ਵੀਰੇ।
ਛੱਤੀ ਹਜ਼ਾਰ ਦਾ ਬਾਈ ਕਹਿੰਦਾ ਆਪਾਂ ਜੋੜਾ ਦੇ ਦਾਂਗੇ ਬਾਈ। ਐ ਮੰਨ ਲਓ ਪਲੀਆਂ ਪਈਆਂ ਕੱਟੀਆਂ ਦੇ ਕੱਦ ਬਹੁਤ ਆ, ਬਾਕੀ ਚੰਗੀਆਂ ਪਤਲੇ ਪਤਲੇ ਪਿੰਡਾਂ ਦੀਆਂ ਕੱਟੀਆਂ ਦੋਵੇਂ।
ਹਾਂਜੀ ਲਓ,
ਅੱਗੇ ਦੋ ਨੰਬਰ ਕੱਟੀ ਬਾਈ,
ਇਹ ਇਹਦੀ ਕੱਟੀ ਹੋਈ ਉਮਰ ਹੋਊ ਵੀਰੇ ਪੰਦਰਾਂ ਮਹੀਨੇ ਤੋਂ ਉੱਤੇ ਹੀ ਹੋਊ ਕੱਟੀ ਇਹ।
ਥਣ ਬੜਾ ਚੰਗਾ ਯਾਰ ਇਹਦਾ ਹਨਾ।
ਹਾਂ, ਪੂਰੇ ਟੌਪ ਦੀਆਂ ਕੱਟੀਆਂ ਘਰੋਂ ਲਈਆਂ, ਆਏ ਨਹੀਂ ਹੋਊਗਾ ਮਾੜੀਆਂ ਹੁਣ ਕਿਸੇ ਪਾਸੋਂ ਵੀ ਥਣਾ ਪਿੱਛੇ।
ਹੂੰ ਤੇ ਆਪਣੇ ਇਹਦਾ ਫਿਰ ਕੀ ਮੁੱਲ ਰਹੂ?
ਮੁੱਲ ਇਹਦਾ ਕਿੰਨਾ ਕਰਾ ਲਓ ਵੀਰੇ, ਇਹ ਚੌਵੀ ਹਜ਼ਾਰ ਚ ਕੱਟੀ ਦੇ ਦੇਣੀ ਆਪਾਂ।
ਚੌਵੀ ਦੀ।
ਹਾਂਜੀ ਬਾਈ, ਹਾਂਜੀ।
ਠੀਕ ਆ, ਚੌਵੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਇਹ ਕੱਟੀ ਦੇ ਦਿਆਂਗੇ। ਬਾਕੀ ਤੋਰਾ ਚੈੱਕ ਕਰਾ ਦੇ ਮਾੜਾ ਜਿਹਾ, ਤੋਰਾ ਬਾਈ ਇੱਕ ਨੰਬਰ ਆ, ਚਾਰ ਹੀ ਥਣ।
ਲਓ, ਇਹ ਤਾਂ ਯਾਰ ਦੋ ਮਹੀਨੇ ਨੂੰ ਟੀਕਾ ਲੈਣ ਵਾਲੀ ਕਾਵਲ ਆ ਫੱਟੀ ਜਿਹਨੇ ਰੱਖਣੀ ਆ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਲਓ
ਪਿੱਠ ਪੁੜਾ ਚੈੱਕ ਕਰੋ, ਚੌੜੀ ਚੂੜੀ ਲੰਮੀ ਲੰਮੀ ਫੁੱਲ ਆ ਬਾਈ।
ਕਿੰਨੀ ਚੌੜੀ ਅਗਲਾ ਕੱਟੀ ਦੇਖੋ ਪਿੱਛੋਂ, ਦੇ ਲੋ ਲੈ ਕੱਟੀ ਆਏ ਨਹੀਂ ਹੋਊਗੀ।
ਸਹੀ ਗੱਲ ਆ ਬਾਈ, ਫੁੱਲ ਚੌੜੀ ਆ। ਹੂੰ ਬਾਕੀ ਸਾਊ ਸੀਲ ਬਾਈ ਦੋਵੇਂ ਕੱਟੀਆਂ ਫੁੱਲ।
ਲੈ
ਲੈ ਚੱਲ ਆਪਣੇ,
ਲੈ ਕਿੰਨੀ ਪਿੱਛੋਂ ਚੌੜੀ ਦਿਖਾ ਕੱਟੀ ਦੇ, ਲੈ ਕਿੰਨੀ ਚੌੜੀ ਹੈ, ਲੈ ਇੰਨੀ ਚੌੜੀ ਆ ਕੱਟੀ।
ਕਿਆ ਬਾਤ ਆ। ਹੂੰ ਸਹੀ ਗੱਲ, ਚੌੜੀ ਚੂੜੀ ਫੁੱਲ। ਲੈ ਚੱਲ ਬਾਈ ਆਪਣੇ।
ਹੂੰ ਚੌਵੀ ਹਜ਼ਾਰ ਚ ਕੱਟੀ ਦੇ ਦਾਂਗੇ, ਪੂਰੇ ਟੌਪ ਦੀ ਕੱਟੀ ਆ, ਦੋ ਮਹੀਨਿਆਂ ਨੂੰ ਸਾਂਭ ਕੇ ਟੀਕਾ ਲੈ ਗਈ, ਜਿੰਨੇ ਮਰਜ਼ੀ ਪੈਸੇ ਵੱਟ ਲਾ ਬਾਈ, ਆਪਾਂ ਕੋਲੋਂ ਲੈ ਕੇ ਜਾਂਦੇ ਆ, ਹੁਣ ਤਾਂ ਕੱਟੇ ਵਾਲੇ ਨਹੀਂ ਛੱਡਦੇ,
ਠੀਕ ਆ, ਮੁੱਲ ਵੀ ਬਾਈ ਨੇ ਚੌਵੀ ਹਜ਼ਾਰ ਕੀਤਾ। ਜੇ ਬਾਈ ਕਹਿੰਦਾ ਜੋੜਾ ਦੋਵੇਂ ਇਕੱਠੀਆਂ ਲਊਗਾ ਛੱਤੀ ਹਜ਼ਾਰ ਦੀਆਂ ਆਪਾਂ ਦੇ ਦਿਆਂਗੇ।
ਦੇ ਦੇਣਗੇ। ਹੂੰ
ਤੇ ਨਗ ਬਾਈ ਕੋਲੇ ਆਪਾਂ ਸਾਰੇ ਦਿਖਾਤੇ ਜਿੰਨੇ ਸੀਗੇ ਬਾਈ। ਤੇ ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਹਾਂਜੀ, ਉਹਦੇ ਲਈ ਪੱਠੇ ਖਾਂਦੀ ਦਿਖਾ ਦੇ ਅਗਲੇ ਨੂੰ, ਦੂਜੇ ਨੂੰ ਆਏ ਨਹੀਂ ਹੋਗਾ ਜੇ।
ਹੂੰ ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।